ਹੈਲੋ ਮਿੱਤਰੋ, ਕਿਵੇਂ ਤੁਸੀਂ ਸਾਰੇ? ਅੱਜ ਆਪਾਂ ਕਰਨ ਵਾਲੇ ਹਾਂ ਕਲਾਸ ਅੱਠ ਦਾ ਅੱਠ ਚੈਪਟਰ ਦਿਵ ਦ੍ਰਿਸ਼ਟੀ ਪੰਜਾਬੀ ਦਾ। ਤਾਂ ਚਲੋ ਕਰਦੇ ਰੀਡ। ਇੱਕ ਦਿਨ ਬਾਬੇ ਨੇ ਸਾਰੇ ਪਿੰਡ ਦੀਆਂ ਮੰਜੀਆਂ ਇਕੱਠੀਆਂ ਕਰ ਆਂਦੀਆਂ ਤੇ ਇੱਕ ਉੱਤੇ ਦੂਜੀ, ਦੂਜੀ ਉੱਤੇ ਤੀਜੀ ਅਤੇ ਏਦਾਂ ਹੀ ਇੰਗੜੀ ਪਤਿੰਗੜੀ ਕਈ ਮੰਜੀਆਂ ਧਰ ਲਈਆਂ ਤੇ ਆਪ ਸਭ ਦੇ ਉੱਪਰ ਚੜ੍ਹ ਕੇ ਖਲੋ ਗਿਆ। ਸਾਰੇ ਲੋਕੀਂ ਹੈਰਾਨੀ ਨਾਲ ਉਂਗਲਾਂ ਦੀ ਥਾਂ ਬੁੱਲ੍ਹ ਟੁੱਕਣ ਲੱਗ ਪਏ ਬਈ ਬਾਬਾ ਜੀ ਨੇ ਕੀ ਕਲਾ ਹੋਇਆ ਕਿ। ਸਾਰੇ ਲੋਕ ਹੈਰਾਨੀ ਨਾਲ ਉਂਗਲਾਂ ਦੀ ਥਾਂ ਬੁੱਲ੍ਹ ਟੁੱਕਣ ਲੱਗ ਪਏ ਬਈ ਬਾਬਾ ਕੀ ਕਲਾ ਵਰਤਾਉਣ ਲੱਗਾ ਹੈ। ਬੇਬੇ ਕਹਿੰਦੀ, ਅੱਜ ਕਿਹੜੇ ਅਸਮਾਨ ਨੂੰ ਟਾਕੀ ਲਾਉਣ ਲੱਗਾ ਹੈ? ਕਈ ਦਿਨਾਂ ਤੋਂ ਕੱਛਾਂ ਮਾਰਦਾ ਫਿਰਦਾ ਸੀ ਕਿ ਅਸੀਂ ਅਫ਼ੀਮ ਦਾ ਅਮਲ ਲਾ ਲੈਣਾ ਏ, ਇਹ ਬੜਾ ਬਾਦਸ਼ਾਹੀ ਅਮਲ ਏ ਤੇ ਅੱਜ ਮਾਸਾ ਕੁ ਜਿਹੇ ਕੋਈ ਖਸਖਸ ਦੇ ਦਾਣੇ ਜਿੰਨੀ ਅਫ਼ੀਮ ਖਾ ਬੈਠਾ ਏ ਤੇ ਕਿਸੇ ਦੀ ਸੁਣਦਾ ਹੀ ਨਹੀਂ, ਕਹਿੰਦਾ ਏ ਮੈਂ ਰੱਬ ਨਾਲ ਗੱਲਾਂ ਕਰਨੀਆਂ ਨੇ। ਬਾਬਾ ਸਭ ਤੋਂ ਉੱਪਰਲੀ ਮੰਜੀ ਤੋਂ ਖਲੋ ਕੇ ਲੱਗਾ ਐਲਾਨ ਕਰਨ, ਓਏ ਮੇਰਿਆ ਰੱਬਾ, ਮਾਸਾ ਕੁ ਬੌਹੜ ਪਊ, ਮੈਂ ਸਹੁੰ ਬਾਪੂ ਦੀ ਤੇਰੇ ਨਾਲ ਦੋ ਗੱਲਾਂ ਨਹੀਂ ਕਰਦਾ, ਇੱਕੋ ਹੀ ਕਰੂੰ। ਹੁਣ ਤੇ ਮੈਂ ਲਾਗੇ ਆ ਗਿਆ ਵਾਂ। ਸੁਣਿਆ ਏ ਤੂੰ ਬੜਾ ਸਾਊ ਏਂ, ਗੰਨਾ ਮੰਗੀਏ ਤਾਂ ਗੁੜ ਦੀ ਪੰਡ ਦੇ ਦੇਨਾਂ ਏਂ। ਜੇ ਤੇਰੀ ਬੇਬੇ ਗੰਗੋ ਤੈਨੂੰ ਮੇਰੇ ਮੇਰੇ ਨਾਲ ਨਾਲ ਹੱਥ ਮਿਲਾਉਣ ਦੀ ਇਜਾਜ਼ਤ ਨਹੀਂ ਦਿੰਦੀ ਤਾਂ ਮੈਂ ਆਪਣੀ ਗੰਗੋ ਦੀ ਸਿਫ਼ਾਰਸ਼ ਪਵਾ ਲਿਆਵਾਂ। ਉਹਨਾਂ ਸੂਬੇਦਾਰਨੀ ਤੀਕ ਸੱਦੇ ਭੇਜ ਕੇ ਪ੍ਰੀਤੀ ਭੋਜਨਾਂ 'ਤੇ ਬੁਲਾਉਂਦੀਆਂ ਨੇ। ਜੇ ਤੂੰ ਮੂਸੇ ਨੂੰ ਕੋਹਤੂਰ 'ਤੇ ਦਰਸ਼ਨ ਦਿੱਤੇ ਸਨ ਤਾਂ ਅੱਜ ਬਾਬੇ ਵਰਿਆਮੀ ਨੂੰ ਮੰਜਿਆਂ ਦੇ ਮੁਨਾਰੇ ਉੱਤੇ ਦਰਸ਼ਨ ਦੇਣੋਂ ਕਿਉਂ ਸੰਗਦਾ ਏਂ?
ਪਹਿਲਾਂ ਤਾਂ ਲੋਕਾਂ ਦੀ ਹੱਸ-ਹੱਸ ਕੇ ਡਿੰਡੀ ਪੁਆ ਪੈ ਗਿਆ, ਪਰ ਜਦ ਸੱਚ-ਮੁੱਚ ਰੱਬ ਖ਼ੁਦ ਸਮਰੱਥ ਪ੍ਰਗਟ ਹੋ ਪਿਆ ਤਾਂ ਉਹਦੇ ਨੂਰ ਨਾਲ ਸਭ ਦੀਆਂ ਅੱਖਾਂ ਮੀਟੀਆਂ ਗਈਆਂ। ਰੱਬ ਨੇ ਬਾਬੇ ਨੂੰ ਕਿਹਾ, "ਮੰਗ ਲੈ ਜੋ ਮੰਗਣਾ ਏ।" ਬਾਬੇ ਮੰਗਿਆ, "ਮੈਨੂੰ ਉਹ ਦਿਵ-ਦ੍ਰਿਸ਼ਟੀ ਬਖ਼ਸ਼ੋ ਜਿਸ ਨਾਲ ਦਿਸ ਪਵੇ ਬਈ ਪਿਛਲੇ ਜਨਮ ਕੋਈ ਕੀ ਸੀ।" ਰੱਬ ਜੀ ਤਾਂ ਤਥਾ-ਅਸਤੂ ਆਖ ਕੇ ਪਤਰਾ ਵਾਚ ਗਏ ਤੇ ਬਾਬੇ ਹੋਰਾਂ ਨੇ ਚਾਈਂ-ਚਾਈਂ ਮੰਜਿਆਂ ਉੱਤੋਂ ਹੀ ਛਾਲ ਮਾਰ ਦਿੱਤੀ। ਬੜੀਆਂ ਸੱਟਾਂ ਲੱਗੀਆਂ, ਬੜੀਆਂ ਸੱਟਾਂ ਲੱਗੀਆਂ। ਉੱਤੋਂ ਬੇਬੇ ਗੰਗੋ ਨੇ ਤੋੜੀ ਲਾਈ ਗੱਲ ਕਿ ਬਾਬੇ ਨੂੰ ਰੱਬ ਦੇ ਦਰਸ਼ਨ ਬੜੇ ਮਹਿੰਗੇ ਪਏ। ਦਿਲ ਫੇਰ ਵੀ ਖ਼ੁਸ਼ ਸੀ ਕਿ ਐਸੀ ਤਾਕਤ ਮਿਲ ਗਈ ਹੈ ਕਿ ਅਮਰੀਕਾ ਤੇ ਬਰਤਾਨੀਆ ਦੇ ਸ਼ਹਿਨਸ਼ਾਹ ਪਾਸ ਵੀ ਨਹੀਂ। ਰਾਤੀਂ ਤਾਂ ਆਪ ਕੰਨ ਵਲ੍ਹੇਟ ਕੇ ਸੌਂ ਗਏ, ਪਰ ਸਵੇਰੇ ਉੱਠਦਿਆਂ ਹੀ ਜਦ ਬੇਬੇ ਗੰਗੋ ਵੱਲ ਗਹੁ ਨਾਲ ਵੇਖਿਆ ਤਾਂ ਉਹਦਾ ਪਹਿਲਾ ਜਨਮ ਦਿਸ ਪਿਆ। ਉਹ ਪਹਿਲੇ ਜਨਮ ਵਿੱਚ ਭੜਭੂੰਜਣ ਸੀ ਤੇ ਐਸੀ ਬੇਸ਼ਕਲ ਕਿ ਬਾਬੇ ਨੂੰ ਉਤਾੜ ਆਉਣ ਨੂੰ ਕਰੇ। ਨਿੱਕੇ ਮੁੰਡੇ ਵੱਲ ਵੇਖਿਆ ਤਾਂ ਉਹ ਬਾਬੇ ਦਾ ਪਿਛਲੇ ਜਨਮ ਦਾ ਹੈੱਡਮਾਸਟਰ ਨਿਕਲ ਆਇਆ। ਜਦ ਬਾਬੇ ਨੇ ਆਪਣੇ ਵੱਲ ਨਿਗਾਹ ਮਾਰੀ ਤਾਂ ਮਾਲੂਮ ਹੋਇਆ ਕਿ ਹਜ਼ੂਰ ਪਿਛਲੇ ਜਨਮ ਵਿੱਚ ਰਿਸ਼ੀ ਹੁੰਦੇ ਸਨ। ਗੰਗੋ ਵੱਲ ਵੇਖ ਕੇ ਬਾਬੇ ਦੇ ਮੂੰਹ ਵਿੱਚ ਬਦੋ-ਬਦੀ ਨਿਕਲ ਗਿਆ, "ਏਖਾਂ, ਪਿਛਲੇ ਜਨਮ ਦੀ ਭੜਭੂੰਜਣ ਮੈਨੂੰ ਕਿੱਦਾਂ ਘੂਰਦੀ ਰਹਿੰਦੀ ਐ।" ਬੱਸ ਜੀ, ਫੇਰ ਤਾਂ ਰੱਬ ਦੇ ਤੇ ਬੇਦਾਂ ਸਹੇ। ਬਾਬੇ ਨੇ ਚੀਕਾਂ ਮਾਰ ਕੇ ਆਪਣੇ ਛੋਟੇ ਮੁੰਡੇ ਨੂੰ ਬੁਲਾਇਆ ਤੇ ਕਿਹਾ, "ਹੈੱਡਮਾਸਟਰ ਜੀ, ਮੈਨੂੰ ਬਚਾਓ।" ਹੁਣ ਤਾਂ ਗੰਗੋ ਨੂੰ ਯਕੀਨ ਹੋ ਗਿਆ ਕਿ ਬਾਬਾ ਪਾਗਲ ਹੋ ਗਿਆ ਏ, ਪਰ ਬਾਬੇ ਨੂੰ ਹੋ ਗਈ ਸੀ ਦਿਵ-ਦ੍ਰਿਸ਼ਟੀ। ਰੌਲਾ-ਰੱਪਾ ਸੁਣ ਕੇ ਪਿੰਡ ਦੀਆਂ ਜ਼ਨਾਨੀਆਂ, ਬੰਦੇ ਇਕੱਠੇ ਹੋ ਗਏ।
ਜਿਹੜਾ ਆਵੇ ਬਾਬਾ, ਉਹਨੂੰ ਦੱਸ ਦਿਆ ਕਰੇ ਕਿ ਉਹ ਪਿਛਲੇ ਜਨਮ ਵਿੱਚ ਕੌਣ ਸੀ। ਚੌਧਰੀ ਨੱਬਾ ਸਿੰਘ ਦੀ ਵਹੁਟੀ ਪਿਛਲੇ ਜਨਮ ਵਿੱਚ ਲੰਬਰਦਾਰਨੀ ਦੀ ਵਹੁਟੀ ਨਿਕਲੀ। ਉਹ ਉੱਥੇ ਹੀ ਲੰਬਰਦਾਰ ਨੂੰ ਗਾਲ੍ਹਾਂ ਕੱਢਣ ਲੱਗ ਪਈ ਤੇ ਨੱਥਾ ਸਿਹੁੰ ਵਹੁਟੀ ਨੂੰ ਧੱਕੇ ਦੇਣ ਲੱਗ ਪਿਆ ਕਿ ਮੈਂ ਤੈਨੂੰ ਘਰ ਨਹੀਂ ਵਸਾਉਣਾ। ਲੰਬਰਦਾਰ ਦੀ ਵਹੁਟੀ ਪਿਛਲੇ ਜਨਮ ਵਿੱਚ ਉਹਦੀ ਨਾਨੀ ਨਿਕਲੀ। ਉਹ ਕੰਨਾਂ ਨੂੰ ਖਿੱਚਣ ਲੱਗ ਪਿਆ ਕਿ ਮੁੜ ਕੇ ਕਦੀ ਉਸ ਵੱਲ ਅੱਖ ਚੁੱਕ ਕੇ ਨਹੀਂ ਵੇਖੇਗਾ। ਰਹਿਮੇ ਨੂੰ ਬਾਬੇ ਨੇ ਦੱਸਿਆ ਕਿ ਤੂੰ ਪਿਛਲੇ ਜਨਮ ਵਿੱਚ ਕੁੱਤਾ ਸੈਂ ਤੇ ਫੌਜਾ ਸਿੰਘ ਬੋਤਾ ਸੀ। ਉਹ ਦੋਵੇਂ ਇੱਕ ਦੂਜੇ ਨੂੰ ਛੇੜਦੇ-ਛੇੜਦੇ ਲੜ ਪਏ। ਡਾਂਗਾਂ ਮਾਰ-ਮਾਰ ਕੇ ਇੱਕ ਦੂਸਰੇ ਦੇ ਸਿਰ ਪਾੜ ਲਏ। ਭਾਣੇ ਸਾਂ ਨੂੰ ਬਾਬੇ ਨੇ ਦੱਸਿਆ ਕਿ ਤੇਰੀ ਵਹੁਟੀ ਰਾਣੀ ਹੁੰਦੀ ਸੀ ਤੇ ਤੂੰ ਉਸ ਦਾ ਰਸੋਈਆ ਸੈਂ। ਤੇਰੀਆਂ ਸਾਰੀਆਂ ਭੈਣਾਂ ਪਿਛਲੇ ਜਨਮ ਵਿੱਚ ਤੇਰੀਆਂ ਮਤਰੇਈਆਂ ਮਾਵਾਂ ਸਨ। ਭਾਣਾ ਵੀ ਕੰਨਾਂ ਵਿੱਚ ਉਂਗਲਾਂ ਤੁੰਨਦਾ ਰਾਮ-ਰਾਮ, ਰਾਮ-ਰਾਮ ਕਰਦਾ ਨੱਠ ਗਿਆ। ਘਰ ਗਿਆ ਤਾਂ ਵਹੁਟੀ ਵਿਟਰ ਬੈਠੀ ਕਿ ਰੋਟੀ ਤੂੰ ਪਕਾ, ਉਹ ਅੱਗੇ ਹੀ ਕਰੜੀ ਸੀ, ਸੋ ਉਹਨਾਂ ਦੇ ਘਰ ਲੜਾਈ ਹੋ ਗਈ। ਗੱਲ ਕੀ, ਥੋੜ੍ਹੇ ਜਿਹੇ ਚਿਰ ਵਿੱਚ ਉੱਥੇ ਕੁਰਲਾਟ ਪੈ ਗਈ। ਹਰ ਘਰ ਵਿੱਚ ਲੜਾਈ ਤੇ ਗਲੀਆਂ ਵਿੱਚ ਡਾਂਗਾਂ-ਸੋਟੇ ਚੱਲਣ ਲੱਗ ਪਏ। ਮੁੰਡੇ-ਕੁੜੀਆਂ ਦੀ ਕੋਈ ਸਾਰ ਨਾ ਲਵੇ। ਸਭ ਉੱਚੀ-ਉੱਚੀ ਰੋਣ, ਮਾਵਾਂ ਨੂੰ ਬੁਲਾਉਣ। ਅੱਗੋਂ ਪੁੱਠਾ ਜਵਾਬ ਮਿਲੇ, "ਚੱਲ ਵੇ ਚੱਲ, ਮੈਂ ਤੇਰੀ ਮਾਂ ਨਹੀਂ, ਪਿਛਲੇ ਜਨਮ ਵਿੱਚ ਤੂੰ ਮੇਰਾ ਵੈਰੀ ਹੁੰਦਾ ਸੀ।" ਕੋਈ ਕਹੇ, ਮੈਂ ਸਾਲੀ ਹਾਂ ਜੀ, ਕਿ ਮਾਂ ਨੂੰ ਲੱਭ। ਕੁੜੀਆਂ ਨੂੰ ਜਵਾਬ ਮਿਲਣ, ਜਾ ਨੀ ਸਕੇਂਗਾ, ਜਾ ਨੀ ਸੱਸੇ ਮਕਾਰੇ, ਚੱਲ ਖਚਰੀਏ, ਨਾਨੇ ਪਿਓ-ਪੁੱਤਾਂ ਨੂੰ ਬੁਲਾਉਣ ਆਓ, ਦਾਦਾ ਜੀ, ਚਾਚਾ ਜੀ, ਸਹੁਰਾ ਜੀ। ਐਸਾ ਰੌਲਾ ਪਿਆ ਕਿ ਕੁੱਤੇ ਵੀ ਹੈਰਾਨ ਹੋ ਕੇ ਚੀਕਾਂ ਮਾਰਨ ਲੱਗ ਪਏ, ਭੌਂਕਣ ਲੱਗੇ। ਉਸ ਰਾਤ ਕਿਸੇ ਦੇ ਘਰ ਚੁੱਲ੍ਹ 'ਚ ਅੱਗ ਨਾ ਬਲੀ। ਤਾਂ ਮਿੱਤਰੋ, ਆਪਾਂ ਇੱਥੇ ਤੱਕ ਪੜ੍ਹਿਆ ਤਾਂ ਆਪਾਂ ਨੂੰ ਇੱਥੇ ਤੱਕ ਪਤਾ ਲੱਗਿਆ ਕਿ ਇੱਕ ਬਾਬਾ ਹੁੰਦਾ ਸੀ, ਉਹ ਆਪਣੇ ਪਿਛਲੇ ਜਨਮ ਬਾਰੇ ਦੱਸਦਾ ਸੀ ਕਿ ਪਿਛਲੇ ਜਨਮ 'ਚ ਕੀ ਸੀ, ਅਤੇ ਉਹਨੇ ਸਾਰੇ ਲੋਕਾਂ ਨੂੰ ਦੱਸਤਾ ਉਹ ਪਿਛਲੇ ਜਨਮ 'ਚ ਕੀ ਹੁੰਦੇ ਸੀਗੇ, ਅਤੇ ਬਾਈ ਲੋਕ ਆਪਣੇ ਲੜਨ ਲੱਗ ਪਏ ਬਾਈ ਇੱਕ ਦੂਜੇ ਨਾਲ। ਅਤੇ ਅੱਗੇ ਪੜ੍ਹਦੇ ਹਾਂ, ਚਲੋ। ਇੱਕ ਖੋਤੇ ਨੂੰ ਬਾਬੇ ਨੇ ਵੇਖ ਕੇ ਕਿਹਾ ਕਿ ਇਹ ਪਿਛਲੇ ਜਨਮ ਵਿੱਚ ਸਾਡੇ ਪਿੰਡ ਦਾ ਜੈਲਦਾਰ ਸੀ। ਇੱਕ ਕੁੱਤੇ ਨੂੰ ਆਖਿਆ ਕਿ ਇਹ ਸਾਡਾ ਪਰੋਤ ਸੀ। ਇੱਕ ਬਿੱਲੇ ਨੂੰ ਵੇਖਿਆ ਤਾਂ ਕਹਿਣ ਲੱਗਾ ਕਿ ਪਿਛਲੇ ਜਨਮ ਵਿੱਚ ਵੱਡੇ ਪਿੰਡ ਦਾ ਥਾਣੇਦਾਰ ਸੀ। ਇੱਕ ਕੀੜੀ ਨੂੰ ਵੇਖ ਕੇ ਬੋਲਿਆ ਕਿ ਇਹ ਨਿਹਾਲੂ ਮਿਸ਼ਰਾਣੀ ਹੈ, ਜੋ ਪਿਛਲੇ ਸਾਲ ਪਲੈਗ ਨਾਲ ਪਲੈਗ ਨਾਲ ਮਾਰੀ ਗਈ। ਲਾਸਟ ਪੈਰਾ ਮਿੱਤਰੋ। ਅਖੀਰ ਲੋਕਾਂ ਨੇ ਸੋਚਿਆ ਕਿ ਬਾਬੇ ਨੇ ਤਾਂ ਪਿਛਲੇ ਜਨਮ ਦੇ ਹਾਲ ਦੱਸ-ਦੱਸ ਕੇ ਬੜੀ ਗੜਬੜ ਪਾ ਦਿੱਤੀ ਏ, ਹੋਵੇ ਤਾਂ ਤਾਂ ਹੋਵੇ ਨਾ ਤਾਂ ਇਸਨੂੰ ਅਗਲੇ ਜਹਾਨ ਪਹੁੰਚਾਈਏ, ਡਰਦਾ ਇਹ ਖ਼ਬਰੇ ਕੀ-ਕੀ ਸਿਆਪੇ ਖੜ੍ਹੇ ਕਰੇਗਾ। ਇਹ ਇਰਾਦਾ ਕਰ ਕੇ ਉਹ ਬਾਬੇ ਨੂੰ ਕੁੱਟਣ ਆ ਪਏ। ਬਾਬੇ ਨੇ ਕਰੋੜਾਂ ਮਿੰਨਤਾਂ ਕਰ ਕੇ ਜਾਨ ਬਚਾਈ ਤੇ ਕਸਮਾਂ ਖਾਧੀਆਂ ਕਿ ਮੈਂ ਜੋ ਕੁਝ ਦੱਸਿਆ ਏ ਸਭ ਕੁਝ ਗਲਤ ਹੈ, ਅੱਗੋਂ ਕਦੀ ਕਿਸੇ ਦਾ ਪਿਛਲਾ ਜਨਮ ਨਹੀਂ ਦੱਸਾਂਗਾ। ਸੋ ਹੁਣ ਵੀ ਬਾਬਾ ਪਿਛਲੇ ਜਨਮ ਜਾਣਦਾ ਸਭ ਦੇ ਹੈ, ਪਰ ਦੱਸਦਾ ਕਿਸੇ ਨੂੰ ਨਹੀਂ। ਕਹਿੰਦੇ ਨੇ ਰੱਬ ਨੇ ਬੜੀ ਅਕਲ ਕੀਤੀ ਹੈ ਜੋ ਕਿਸੇ ਨੂੰ ਪਿਛਲੇ ਜਨਮ ਦਾ ਗਿਆਨ ਨਹੀਂ ਹੋਣ ਦਿੰਦਾ, ਨਹੀਂ ਤਾਂ ਇਹ ਦੁਨੀਆ ਜੋ ਹੈ ਸਿਆਪਾ ਘਰ ਹੀ ਬਣ ਜਾਵੇ। ਤਾਂ ਮਿੱਤਰੋ, ਆਹ ਸੀਗਾ ਆਪਣਾ ਚੈਪਟਰ। ਚੈਪਟਰ ਬਹੁਤ ਇੰਟਰਸਟਿੰਗ ਹੈ, ਤੇ ਕਿੱਦਾਂ ਲੱਗੇ ਤੁਹਾਨੂੰ ਚੈਪਟਰ, ਕਮੈਂਟ ਵਿੱਚ ਦੱਸਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ, ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਬਾਏ ਮਿੱਤਰੋ।